ਬੈਠੇ ਆ, ਸਾਡੇ ਜਿਹੜੇ ਭਰਾ ਸੀ, ਉਹਨਾਂ ਨੂੰ ਵੀ ਇਹੋ ਖਦਸ਼ਾ ਸੀਗਾ।
ਸਿੰਘੂ ਦੀ ਸਟੇਜ ਤੇ ਭਾਜਪਾ ਦੇ ਗੁੰਡਿਆਂ ਨੇ ਜਿਹੜਾ ਵਾ 100-150 ਬੰਦਾ ਉੱਥੇ ਆ ਕੇ ਫੋਰਸ ਦੇ ਹੁੰਦਿਆਂ ਜਿਵੇਂ ਹਮਲਾ ਕੀਤਾ ਸੀ, ਤੁਹਾਨੂੰ ਪਤਾ ਹੀ ਹੈਗਾ ਵਾ। ਇੱਥੇ ਸਿਕਿਉਰਿਟੀ ਹੈਗੀ ਪੰਜਾਬ ਪੁਲਿਸ ਦੀ। ਤੋ ਇਸ ਕਰਕੇ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ, ਜਿਨ੍ਹਾਂ ਨੂੰ ਭਾਜਪਾ ਪਸੰਦ ਆ, ਵੀ ਜੇ ਇਹ ਪੰਜਾਬ ਚ ਆ ਗਏ, ਇਹ ਮੰਦਰਾਂ ਤੇ ਗੁਰਦੁਆਰਿਆਂ ਦੇ ਨਾਂ ਤੇ ਭਿੜਨਗੇ ਤੁਹਾਨੂੰ, ਇਹ ਜਾਤਾਂ ਦੇ ਨਾਂ ਤੇ ਲੜਾਉਣਗੇ। ਔਰ ਕਿਉਂਕਿ ਇਹ ਇੰਡੀਆ ਲੈਵਲ ਤੇ ਹਾਰ ਗਏ ਹੈਗੇ ਆ, ਪੰਜਾਬ 'ਚ ਇਹਨਾਂ ਨੂੰ ਕੋਈ ਸੀਟ ਨਹੀਂ ਮਿਲੀ ਹੈਗੀ। ਔਰ ਇਹ ਚੱਲ ਰਿਹਾ ਅੰਦੋਲਨ ਜਿਹੜਾ ਲਗਾਤਾਰ ਅੱਗੇ ਜਾ ਰਿਹਾ, ਹੁਣ ਇਹਨਾਂ ਨੂੰ ਲੱਗਦਾ ਵਾ ਵੀ ਇਹ ਮੰਗਾਂ ਮੰਨਣ ਤੋਂ ਬਗੈਰ ਇਹਨਾਂ ਕੋਲ ਕੋਈ ਗੁਜ਼ਾਰਾ ਨਹੀਂ ਹੈਗਾ। ਫਿਰ ਆਪਦੇ ਸਮਰਥਕ ਅਸੀਂ ਕੱਲੇ ਕੱਲੇ ਦੀ ਫੋਟੋ ਔਰ ਪਿੰਡਾਂ ਤੋਂ ਸ਼ਨਾਖਤ ਕਰਵਾ ਦਿਆਂਗੇ, ਇਹ ਬੰਦਿਆਂ ਨੇ ਜੋ ਕੁਝ ਕੀਤਾ ਅੱਜ ਜਾ ਕੇ ਸ਼ੰਭੂ ਬਾਰਡਰ ਤੇ। ਇਸ ਕਰਕੇ ਜਿਹੜੇ ਪਿੰਡਾਂ ਦੇ ਲੋਕ ਨੇ, ਪੁਆਧ ਦੇ ਲੋਕ ਨੇ, ਇਹ 13 ਫਰਵਰੀ ਤੋਂ ਹੀ ਲੰਗਰ ਵਰਤਾ ਰਹੇ ਨੇ। ਜਿੰਨਾ ਉਹਨਾਂ ਦਾ ਸਹਿਯੋਗ ਆ, ਉਹਦਾ ਕੋਈ ਦੇਣ ਦਿੱਤਾ ਨਹੀਂ ਜਾ ਸਕਦਾ। ਇਹ ਸਥਾਨਕ ਲੋਕਾਂ ਦੇ ਨਾਂ ਤਾਂ ਦੇ ਭਾਜਪਾ ਦੇ ਗੁੰਡੇ ਜੋ ਕੁਝ ਕਰ ਰਹੇ ਨੇ, ਅਸੀਂ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਚਾਹੁੰਦੇ ਆ, ਕੋਈ ਨਵੀਆਂ ਲਾਸ਼ਾਂ ਟਕਰਾ ਕੇ ਆਪ ਵਿਛਾਉਣ ਦਾ ਇਰਾਦਾ ਹੁਣ ਭਾਜਪਾ ਦਾ ਕੰਮ ਤੁਸੀਂ ਕਰਨਾ ਚਾਹੁੰਦੇ ਹੋ? ਤੁਹਾਡੀ ਸਿਕਿਉਰਿਟੀ ਆ, ਤੁਸੀਂ ਪੁੱਛੋ ਆਪਦੇ ਐਸਐਸਪੀ ਨੂੰ, ਉਹ ਕਿੱਥੇ ਆ? ਐਡੇ ਵੱਡੇ ਅੰਦੋਲਨ ਦੀ ਰਾਖੀ ਕਰਨੀ, ਤੁਸੀਂ ਕਿੱਥੇ ਹੈਗੇ ਜੇ? ਜਾਂ ਤੁਹਾਡੀ ਇੰਟੈਲੀਜੈਂਸੀ ਨੂੰ ਪਤਾ ਸੀ, ਫਿਰ ਤੁਸੀਂ ਕਿਉਂ ਨਹੀਂ ਕਦਮ ਚੱਕੇ ਹੈਗੇ? ਸੋ ਇਸ ਕਰਕੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ, ਆ ਲੋਕਲ ਪੁਆਧੀਆਂ ਨੂੰ ਬੇਨਤੀ ਕਰਦੇ, ਅੱਗੇ ਆਓ ਔਰ ਮੋਰਚੇ ਵਿੱਚ ਪਹੁੰਚੋ। ਆਗੂਆਂ ਨੂੰ ਬੇਨਤੀ ਕਰ ਰਹੇ ਹਾਂ, ਇਸ ਹਮਲੇ ਦਾ ਭਾਜਪਾ ਮੋਦੀ ਦੀ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦਿਆਂਗੇ। ਬਿਲਕੁਲ ਡਰਨ ਡੁਰਨ ਵਾਲੇ ਨਹੀਂ ਹੈਗੇ। ਔਰ ਇਹ ਭਾਜਪਾ ਪਹਿਲੋਂ ਵੀ ਚਾਲ ਚੱਲਦੀ ਰਹੀ, ਪਹਿਲੋਂ ਵੀ ਇਹਨਾਂ ਦੇ ਮੂੰਹ ਭੰਨੇ ਆ, ਅੱਗੇ ਵੀ ਮੂੰਹ ਭੰਨਾਂਗੇ। ਔਰ ਹੁਣ ਭਾਜਪਾ ਮੋਦੀ ਸਰਕਾਰ ਆਪਦੇ ਚੈਨਲਾਂ ਤੇ, ਪਹਿਲੋਂ ਵੀ ਜਦੋਂ ਆਏ ਸੀ ਮੀਡੀਆ ਨਾਲ ਸੀਗਾ, ਰਸੂਖ ਵਾਲਿਆਂ ਨਾਲ ਮੀਡੀਆ ਹੁੰਦਾ ਵਾ, ਅਸੀਂ ਕੋਈ ਇਤਰਾਜ਼ ਨਹੀਂ ਕਰਦੇ ਮੀਡੀਆ ਤੇ। ਹੁਣ ਇਹਨਾਂ ਚੈਨਲਾਂ ਤੇ ਪਰਸੈਪਸ਼ਨ ਬਣਾਉਣ ਦਾ ਯਤਨ ਕੀਤਾ ਜਾਊਗਾ। ਔਰ ਜੋ ਭਾਜਪਾ ਦਾ ਮੇਨ ਸਟ੍ਰੀਮ ਮੀਡੀਆ ਵੇ ਵਿਖਾਲੂਗਾ, ਯੂਪੀ ਦੇ ਵਿੱਚ ਜਿਹੜੀ ਪ੍ਰਧਾਨ ਮੰਤਰੀ ਦੀ ਗੱਡੀ ਤੇ ਜੁੱਤੀ ਵੱਜੀ, ਉਹਨੂੰ ਕਿਸੇ ਮੀਡੀਆ ਨੇ ਨਹੀਂ ਵਿਖਾਲਿਆ ਹੈਗਾ, ਕੁਝ ਚੰਦ ਨਿਰਪੱਖ ਅਖਬਾਰਾਂ ਤੋਂ ਇਲਾਵਾ। ਇਸ ਕਰਕੇ ਇਹ ਸਾਜ਼ਿਸ਼ ਰਚੀ ਜਾਈ ਆ। ਕਿਸਾਨੋ ਮਜ਼ਦੂਰੋ, ਤਗੜੇ ਹੋ ਜਾਓ। ਅਸੀਂ ਇਹਦਾ ਜਵਾਬ, ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਆਪਣੇ ਵੱਲੋਂ ਸ਼ਾਂਤੀ ਬਣਾ ਕੇ ਰੱਖਣੀ ਆ। ਔਰ ਦੇਖੋ ਆਉਣ ਵਾਲੇ ਸਮੇਂ ਵਿੱਚ ਕਿਵੇਂ ਇਹਨਾਂ ਗੱਲਾਂ ਦਾ ਜਵਾਬ ਦਿੰਦੇ ਆ। ਹਰਿਆਣੇ ਔਰ ਮਹਾਰਾਸ਼ਟਰ ਦੇ ਲੋਕ ਭਾਜਪਾ ਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਗੇ।
ਦੋਸਤੋ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
अभी अभी यहाँ से हमें सूचना मिली है कि शंभू बॉर्डर के ऊपर कुछ लोगों ने आकर गुंडागर्दी करने का काम किया है, वहां पे बवाल खड़ा किया है। कह रहे हैं कि आंदोलन को उठाओ, हमें रास्ता छोड़ो। पहले हम ये स्पष्ट कर देना चाहते हैं कि ये रास्ता हमने नहीं बंद किया, ये रास्ता सरकार की ओर से बंद किया गया है। वो जो हमारे साथ आकर हमारे आदमियों के साथ झगड़ा करते हैं, उन सबको मेरा निवेदन है कि वो पहले जाकर सरकार का वो जगह देखें, उनसे रास्ता खुलवाएं। उनसे जब रास्ता खुल जाएगा तो हमारे लिए भी रास्ता खुल जाएगा, हम भी दिल्ली जाएंगे। हमें यहाँ बैठने का कोई शौक नहीं है, पहली बात। दूसरी बात यह है कि मैं सरकार को ये निवेदन करूंगा कि सरकार इस बात का गंभीरता से संज्ञान लें। ये कोई छोटी बात नहीं है, बहुत बड़ी जानबूझकर करवाई जा रही है घटना है, क्योंकि जिन जिन लोगों को, जिन जिन सरकारों को यहाँ पीसफुली चल रहे आंदोलन का खमियाजा भुगतना पड़ रहा है, आए दिन उनका नुकसान हो रहा है, वो नहीं चाहते कि ये पीसफुली आंदोलन यहाँ चले। ये उन्हीं की साजिश है, उन्हीं की गेम खेली जा रही है उन्हीं की तरफ से। और पता भी चला है कि कुछ लोग, वो लोग हैं उसमें शामिल जो पॉलिटिकली बैकग्राउंड के हैं, पॉलिटिकली लोगों के साथ बिल्कुल तालमेल बिठाकर चल रहे हैं और उन लोगों को, आम जनता को वो लोग बहलाकर, फुसलाकर, उनको अपने पीछे लगाकर वहां लाते हैं। ये सरकार की जिम्मेदारी बनती है, वो पीसफुली प्रोटेस्ट चल रहा है, पीसफुली चल रहे प्रोटेस्ट को किसी तरह की अगर कोई भी वहां आकर गुंडागर्दी करता है, खराब करता है, तो वो बर्दाश्त नहीं किया जाएगा। वो ये पंजाब है, याद रखना चाहिए सरकार को। जब दिल्ली की सरहदों पर बैठे थे तब भी ऐसी गुंडागर्दी करने वाले लोग बहुत पैदा होते थे, जो ये कहते थे कि हमें रास्ता खुलवा कर दो, और उस समय भी पंजाब ने बर्दाश्त नहीं किया, हरियाणा ने बर्दाश्त नहीं किया था। और अब भी लोग इस शांतमयी चल रहे आंदोलन को किसी तरह का भी कोई नुकसान पहुंचाने की अगर सरकार की एजेंसियां पॉलिसी, कोई नीति गढ़ने का प्रयास करेंगी तो उसका खमियाजा सरकार को भुगतना पड़ेगा।